ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਆਹ ਕਮਰਾ ਐਨ ਪੂਰਾ ਸਾਫ਼ ਕਰਤਾ ਤਾ, ਇਹ ਦੁਬਾਰੇ ਡਰਟੀ ਹੋ ਗਿਆ, ਕਿਉਂਕਿ ਮੈਂ ਜੋ ਸੋਚਿਆ ਤਾਂ ਉਹ ਨਹੀਂ ਹੋਇਆ ਹੈਗਾ। ਤੁਹਾਨੂੰ ਸਾਰੀ ਗੱਲ ਸਮਝਾਉਂਦਾ ਵੀ ਮੈਂ ਕਿਆ ਸੋਚਿਆ ਤਾਂ ਕਿਆ ਹੋਇਆ, ਕਿਆ ਨਹੀਂ ਹੋਇਆ ਹੈਗਾ। ਆਹ ਜਿਹੜਾ ਕਮਰਾ ਥੱਲੇ ਨਾ ਬਿਲਡ ਆ ਬਹੁਤ ਜ਼ਿਆਦਾ ਥੱਲੇ ਨੂੰ, ਇੱਥੇ ਨੂੰ ਬਿਲਡ ਆ ਤਾਂ ਉਹ ਤੋਂ ਉੱਪਰ ਨੂੰ ਬਿਲਡ, ਉੱਧਰ ਤੇ ਨਾ ਜਿਹੜੀ ਡਸਟ ਹੈ ਉਹ ਇੱਥੇ ਬਹੁਤ ਆ ਗਈ ਆ। ਦੇਖੋ ਮੈਂ ਹੋ ਗਿਆ ਥੋੜ੍ਹਾ ਜਿਹਾ ਗੈਪ। ਆਹ ਕਹਿੰਦਾ ਤਾਂ ਜੀ ਤੁਹਾਨੂੰ ਮੈਂ ਇਹਦੇ ਟੇਪ ਲਾਉਣੇ ਨੂੰ, ਵੀਡੀਓ ਬਣਦੀ ਆ। ਮੈਡਮ ਜੀ ਨਾਰਾਜ਼ ਹੋਏ ਹੋਏ ਨੇ ਮੇਰੇ ਨਾਲ, ਕਿਉਂਕਿ ਮੈਂ ਥੋੜ੍ਹਾ ਜਿਹਾ ਆ ਕੇ ਬੋਲਿਆ, ਮੈਂ ਕਿਹਾ ਤੁਸੀਂ ਇਹ ਦੇਖੀ ਨਹੀਂ ਹੈਗੀ ਚੀਜ਼। ਹੁਣ ਮੈਂ ਗਿਆ ਹੋਇਆ ਤਾਂ ਬਾਹਰ, ਇੱਥੇ ਸਾਰਾ ਹੀ ਆਹ ਕਰਕੇ ਰੱਖਤੇ ਆ, ਕਿਉਂਕਿ ਮੈਂ ਸੋਚਦਾ ਤਾਂ ਨਾ ਵੀ ਜਿਹੜੀ ਆ ਟੇਪ ਇੱਥੇ ਤੇ ਆਹ ਥੱਲੇ ਤੇ ਲਾ ਕੇ ਇੱਥੇ ਸਾਰੀ ਕਮਰੇ ਦੀ ਭਾਫ ਹੀ ਬੰਦ ਕਰ ਦੇਣੀ, ਤੇ ਇੱਥੇ ਤੇ ਕੱਪੜਾ ਜਿਹਾ ਪਾ ਕੇ ਨਾ ਵਿੱਚ ਬੰਦ ਕਰ ਦੇਣੇ, ਆਹ ਉੱਧਰ ਤੇ ਇੱਧਰ ਕਰ ਦੇਣਾ ਆਵੇ। ਇਹ ਕਮਰੇ ਨੂੰ ਐਨ ਸਾਫ਼ ਕਰ ਦਈਏ। ਤੇ ਇੱਥੇ ਆਪਣੇ ਜਿਹੜੇ ਹੁਣ ਕੱਪੜੇ ਪਰਲੇ ਉੱਧਰ ਰਾਜੂ ਬਾਈ ਹੋਰਾਂ ਦੇ ਘਰਾਂ ਪਏ ਸਾਰੇ, ਉਹ ਫਿਰ ਆਪਾਂ ਨੇ ਇੱਥੇ ਲਿਆਉਣੇ, ਇਹਦੇ ਵਿੱਚ ਰੱਖ ਦੇਣੇ ਸਾਰੇ, ਇਹਦੇ ਵਿੱਚ ਰੱਖ ਦੇਣੇ ਥੱਲੇ, ਇਹਦੇ ਵਿੱਚ ਰੱਖ ਹੋ ਜਾਣੇ ਕੁਛ ਕੁ ਇੱਥੇ। ਇਹ ਕਿੰਨੀ ਜਗ੍ਹਾ ਇੱਥੇ ਵਿੱਚ ਫਸ ਜਾਣਾ ਉਹਨੇ। ਸਾਈਡ ਹੋ ਜਾਓ ਜੀ, ਪਹਿਲਾਂ ਇਹਨੂੰ ਸਾਈਡ ਰੱਖਾਂ, ਲੈ ਇਹਨੂੰ ਬੰਦ ਕਰ ਦੇਵਾਂ ਪਹਿਲਾਂ। ਚਲ ਜ਼ੋਰ ਤਾਂ ਲੱਗਦਾ ਵੈਸੇ, ਲੇਡੀਜ਼ ਤਾਂ ਨਹੀਂ ਚੱਕ ਹੋ ਸਕਦਾ ਨਾ ਬੰਦ ਹੋ ਸਕਦਾ, ਜ਼ੋਰ ਲੱਗਦਾ ਥੋੜ੍ਹਾ ਜਿਹਾ ਇਹਨੂੰ, ਬੰਦਾ ਹੀ ਚੱਕ ਸਕਦਾ, ਬੰਦਾ ਹੀ ਲਾ ਸਕਦਾ ਇਹਨੂੰ। ਤੇ ਤੁਸੀਂ ਜਾਨ mahal vlog ਪਰ ਤਾਂ ਦੇਖ ਲਿਆ ਹੋਣਾ, ਮੈਂ ਗਿਆ ਸੀ ਦਿੱਲੀ, ਆਪਣੀ ਸੋਹਣੀ ਵੀਡੀਓ ਚੱਲੀ, ਮੈਂ ਉਹਦੇ ਵਿੱਚ ਨਾ ਇੱਕ ਬੱਸ ਵਾਲੀ ਇਨਫੋਰਮੇਸ਼ਨ ਵਾਲੀ ਵੀਡੀਓ ਪਾਈ ਸੀ ਬੱਸ ਵਾਲੀ, ਤੇ ਜਿਹੜੀ ਬੱਸ ਇਲੈਕਟ੍ਰੋਨਿਕ ਬੱਸ ਚੱਲਦੀ ਹੈ। ਇੱਕ ਦੋ ਕਮੈਂਟ ਆ, ਕਹਿੰਦੇ ਤੁਹਾਨੂੰ ਹੁਣ ਪਤਾ ਲੱਗਿਆ ਬੱਸ ਬਾਰੇ, ਤੇ ਪਤਾ ਤਾਂ ਮੈਂ ਕਿਹਾ ਮੈਨੂੰ ਕੱਦਾ ਦਾ, ਮੈਂ ਪਹਿਲੇ ਵੀ ਸਫ਼ਰ ਕਰਿਆ ਬੱਸ ਦੇ ਵਿੱਚ। ਮੇਰਾ ਵੀਡੀਓ ਬਣਾਉਣ ਦਾ ਇਹ ਮਕਸਦ ਸੀ, ਮੈਂ ਕਿਹਾ ਵੱਧ ਤੋਂ ਵੱਧ ਉਹ ਬੱਸਾਂ ਨੂੰ ਆਪਾਂ ਯੂਜ਼ ਕਰੀਏ ਵੀ ਜਿਹੜੀਆਂ ਦੂਜੀਆਂ ਪਲ- ਆਪਣੇ ਡੀਜ਼ਲ ਪੈਟਰੋਲ ਵਾਲੀਆਂ ਬੱਸਾਂ ਬੱਸਾਂ ਚੱਲਦੀਆਂ, ਵੀ ਆਪਾਂ ਉਹਨਾਂ ਤੋਂ ਬੰਦ ਹੋਈਏ, ਆਪਾਂ ਵੀ ਇਲੈਕਟ੍ਰੋਨਿਕ ਵੱਲ ਨੂੰ ਆਈਏ ਅਤੇ ਪੋਲਿਊਸ਼ਨ ਥੋੜ੍ਹਾ ਘਟੇ। ਮੇਰਾ ਵੀਡੀਓ ਬਣਾਉਣ ਦਾ ਇਹ ਮਕਸਦ ਸੀ। ਨਾਲੇ ਜਿਹੜੀ ਉਹ ਬੱਸ ਦਾ ਕਿਰਾਇਆ, ਦੂਜੀ ਬੱਸ ਜਿਹੜੀ ਚੱਲਦੀ ਬਾਹਰੋਂ ਬੱਸਾਂ ਚੱਲਦੀਆਂ, ਉਹਦਾ ਸੱਤ ਸੌ ਤੋਂ ਅੱਠ ਸੌ ਰੁਪਈਆ ਕਿਰਾਇਆ ਚੰਡੀਗੜ੍ਹ ਤੋਂ ਦਿੱਲੀ ਦਾ, ਅਤੇ ਇਹ ਬੱਸ ਦਾ ਕਿਰਾਇਆ ਚਾਰ ਸੌ ਤੋਂ ਲੈ ਕੇ ਸਾਢੇ ਪੰਜ ਸੌ ਦੇ ਵਿੱਚ।
ਉਹ ਡਿਪੈਂਡ ਕਰਦਾ, ਕਈ ਵਾਰ ਜਦੋਂ ਬੱਸ ਫੁੱਲ ਹੋਈ ਜਾਂਦੀ ਹੈ ਨਾ, ਜਿੱਦਾਂ ਏਅਰਲਾਈਨ ਵਾਲੇ ਕਰਦੇ, ਫਿਰ ਇਹ ਵੀ ਥੋੜ੍ਹੀ ਥੋੜ੍ਹੀ ਟਿਕਟ ਚੱਕੀ ਜਾਂਦੇ ਆ। ਜਿਹੜੀ ਮੈਂ ਦੇਖੀ ਫਿਰ ਵੀ ਆਲਮੋਸਟ ਮੈਂ ਦੇਖਿਆ ਚਾਰ ਸਾਢੇ ਚਾਰ ਸੌ ਦੀ ਟਿਕਟ ਮਿਲ ਜਾਂਦੀ ਇਹਦੀ। ਨਾਲੇ ਬੱਸ ਬਹੁਤ ਆਰਾਮਦਾਇਕ ਸਫ਼ਰ ਹੈ, ਜਮਾਂ ਸ਼ੋਰ ਸ਼ਰਾਬਾ ਨਹੀਂ, ਬੱਸ ਐਨ ਸਮੂਥਲੀ ਚੱਲਦੀ ਹੈ, ਏ ਸੀ ਬੱਸ ਹੈ। ਤੁਹਾਨੂੰ ਹੁਣ ਪਤਾ ਲੱਗਿਆ ਫਲਾਣਾ। ਹਾਂ, ਇੱਕ ਇਹਦੇ ਬੱਚੇ ਬੱਸ ਹੋਰ ਵੀ ਚੱਲਦੀ ਹੈ, ਸਲੀਪਰ ਬੱਸ। ਆਉਣ ਵਾਲੇ ਟਾਈਮ ਦੇ ਵਿੱਚ ਉਹ ਸਲੀਪਰ ਬੱਸ ਦਾ ਵੀ ਸਫ਼ਰ ਕਰਾਂਗੇ, ਵਿੱਚ ਪੈ ਕੇ ਜਾਵਾਂਗੇ। ਉਹ ਮੈਂ ਦੇਖੀ, ਮੈਂ ਦੇਖਾਂ ਵੀ ਮੈਂ ਬਾਅਦ 'ਚ ਨੋਟ ਕੀਤੀ ਉਹ, ਮੈਂ ਕਈ ਦੀ ਟਿਕਟ ਗਿਆਰਾਂ ਸੌ, ਬਾਰਾਂ ਸੌ, ਨੌ ਸੌ ਆਪਣਾ ਦਿੱਲੀ ਜਾਣ ਦਾ। ਉਹ ਫਿਰ ਬਾਅਦ 'ਚ ਉੱਪਰ ਦੇਖਿਆ ਸਲੀਪਰ, ਵੀ ਤੁਸੀਂ ਪੈ ਕੇ ਆਪਣੀ ਸੀਟ ਲੈ ਕੇ ਜਾ ਸਕਦੇ ਆ, ਦੋ ਵੀ ਲੈ ਸਕਦੇ, ਸਿੰਗਲ ਵੀ ਲੈ ਸਕਦੇ ਜੇ ਤੁਸੀਂ ਇਕੱਲੇ ਨਹੀਂ ਜਾਣਾ। ਇੱਕ ਸਾਈਡ ਪਰ ਸਿੰਗਲ ਸਿੰਗਲ ਵਾਲੀ ਹੈ ਅਤੇ ਇਹ ਸਾਈਡ ਡਬਲ ਡਬਲ ਵਾਲੀ ਹੈ। ਆਉਣ ਵਾਲੇ ਸਮੇਂ 'ਚ ਇਹ ਵੀ ਸਫ਼ਰ ਕਰਾਂਗੇ ਆਪਾਂ ਇੱਕ ਵਾਰੀ, ਇਹ ਵੀ ਦਿਖਾਵਾਂਗੇ। ਮੇਰੀ ਹੁੰਦੀ ਆ ਵੀ ਕੋਈ ਇਨਫੋਰਮੇਸ਼ਨ ਵੀਡੀਓ ਪਾਈ ਜਾਵੇ, ਕਿਸੇ ਨਾ ਕਿਸੇ ਕੋਈ ਬੰਦਾ ਸੋਚੂਗਾ ਵੀ ਹੁਣ ਚੱਲ ਅਸੀਂ ਜੇ ਚੰਡੀਗੜ੍ਹ ਤੋਂ ਦਿੱਲੀ ਜਾਣਾ ਵੀ ਉਹ ਬੱਸ ਵਿੱਚ ਜਾਈਏ। ਚਲੋ ਹੁਣ ਆਪਾਂ ਅੱਗੇ ਵਧਦੇ ਹਾਂ। ਇਹ ਸੀ, ਆਹ ਦੇਖੋ ਹਰਾ ਹੀ ਹਰਾ ਹੋਇਆ ਪਿਆ। ਇਹਦੀ ਜਿਹੜੀ ਆਹ ਡਸਟ ਆ ਸਾਰੀ ਫਿਰ ਇੱਥੇ ਨੂੰ ਵੜਦੀ ਸੀ। ਹੁਣ ਇਹਦਾ ਕੋਈ ਇਲਾਜ ਕਰੂੰਗਾ ਮੈਂ। ਹਾਂ, ਇਹਨਾਂ ਮੈਡਮ ਨੇ ਥੋੜ੍ਹਾ ਜਿਹਾ ਉਹ ਕਰਿਆ ਤਾਂ ਹੈਗਾ ਵੀ ਇੱਥੇ ਬੰਦ ਕਰਿਆ, ਇੱਧਰ 'ਤੇ ਵੀ ਟੇਪ ਕਰ ਦੇਣੀ ਸਾਰੀ, ਆਹ ਉੱਧਰ 'ਤੇ ਵੀ ਟੇਪ ਕਰ ਦੇਣੀ। ਤਾਂ ਜਿੱਥੇ ਹੱਥ ਰੱਖੋ ਹਰਾ ਹਰਾ ਜੀ ਹੋ ਜਾਂਦਾ, ਹਰਾ ਹਰਾ ਜੀ ਹੋ ਜਾਂਦਾ। ਹੁਣ ਤਾਂ ਉਹ ਇਹ ਕਮਰੇ 'ਚ ਲੱਗੇ ਹੋਏ ਇੱਧਰ। ਇੱਕ ਹਾਲੇ ਮੈਨੂੰ ਥੋੜ੍ਹੀ ਜਿਹੀ ਇਹਨਾਂ ਦਾ ਆਇਆ ਤੇ ਚੀਜ਼ ਪੁ- ਪੁੱਛਣੀ ਪੈਣੀ ਹੈ। ਆਇਆ ਤੇ ਪੁੱਛਦੇ ਇਹ ਚੱਕਰ ਕਿਆ, ਕਿ ਥੋੜ੍ਹਾ ਚੱਕਰ ਖੜ੍ਹਾ ਹੋਇਆ ਹੋਇਆ। ਉਹਨਾਂ ਨੇ ਇੱਥੇ ਤਾਂ ਲਾਤੀ ਆਹ ਪੱਟੀ, ਆਹ ਲਾਤੀ ਇੱਥੇ ਚਿੱਟੀ ਚਿੱਟੀ, ਠੀਕ ਹੈ ਜੀ। ਅਤੇ ਉੱਧਰ ਤੁਹਾਨੂੰ ਦਿਖਾਉਂਦਾ, ਉੱਧਰ ਲਾਤੀ ਉਹਨਾਂ ਨੇ ਲੱਕੜ। ਨਾਲੇ ਮੈਂ ਕਿਹਾ ਸੀ ਸਾਰੇ ਪਰ ਇਹ ਚੀਜ਼ ਲਾਉਣੀ ਹੈ, ਇੱਧਰ ਦਿਖਾਉਂਦਾ ਮੈਂ। ਇਹ ਫਿਰ ਕਲੇਅਰੀਫਾਈ ਹੋਊਗਾ ਹੁਣ ਜਾਨ mahal ਵੀਡੀਓ ਚੈਨਲ ਪਰ, ਜਦੋਂ ਉਹ ਆਉਣਗੇ ਉਹਨਾਂ ਨਾਲ ਗੱਲਬਾਤ ਹੋਊਗੀ ਇਹਦੇ ਬਾਰੇ 'ਚ ਵੀ ਇੱਥੇ ਲੱਕੜ ਲੱਗੀ ਹੋਈ ਹੈ। ਨਹੀਂ ਭਾਈ ਠੀਕ ਹੈ, ਠੀਕ ਹੈ, ਅੰਦਰ ਅੰਦਰ ਫਿਰ ਚਿੱਟੀ ਚਿੱਟੀ ਲੱਗਣੀ ਹੈ, ਬਾਹਰ ਫਿਰ ਇਹ ਲੱਗੂਗੀ ਆਪਣੀ ਇੱਦਾਂ ਇਹਨਾਂ ਪਰ। ਜੇ ਮੈਂ ਦੇਖਾਂ ਇਹ ਥੋੜ੍ਹੀ ਸ਼ੰਕਾ ਦੂਰ ਕਰਕੇ ਆਉਂਦਾ ਮੈਂ ਜਾ ਕੇ ਉੱਧਰ। ਇਹ ਸਾਈਡ ਪਰ ਜਿਹੜੀ ਡਬਲ ਹੈ ਦੇਖਦਾ ਜਾ ਕੇ, ਇਹ ਤਾਂ ਕਰਕੇ ਲੱਗੀ ਹੈ। ਅੱਛਾ, ਫਿਰ ਅੰਦਰ ਅੰਦਰ ਚਿੱਟੀ ਓ ਲੱਗੂਗੀ ਭਾਈ ਫਿਰ। ਇੱਥੇ ਤਾਂ ਲੱਗਣੀ ਨਹੀਂ ਤੀ ਹੈਗੀ ਕਿ ਹੁਣ ਇਹਦੇ ਨਾਲ ਜਦ ਆ ਇਹਨੇ ਇਹਦੇ ਨਾਲ ਜੁੜ ਜਾਣਾ ਇੱਥੇ, ਆਹ ਮੋਟੀ ਹੋ ਜਾਣੀ। ਆਵਣ ਦੋ, ਆਵਣ ਦੋ, ਆਵਣ ਦੋ। ਆ ਇਹ 'ਤੇ ਗੱਲ ਕਲੀਅਰ ਹੋ ਗਈ ਹੁਣ। ਇਹ ਇੱਥੇ ਨਾ ਖੁੱਲ੍ਹਣੇ ਵਾਲੇ ਲੱਗਣੇ ਆਪਣੇ, ਉੱਧਰ ਤਾਂ ਸਲਾਈਡਿੰਗ ਲੱਗੇ ਆ, ਇੱਧਰ ਆਪਣੇ ਖੁੱਲ੍ਹਣੇ ਵਾਲੇ ਲੱਗਣੇ ਆ। ਆਪਾਂ ਨੇ ਤਾਂ ਖੁੱਲ੍ਹਣੇ ਵਾਲੇ ਲਾਉਣੇ ਇਹਦੇ ਵਿੱਚ। ਉਹ ਇੱਕ ਉੱਪਰ ਉੱਪਰ ਬਣ ਜਾਣੀ, ਉਹ ਸਿਰੇ ਤੱਕ ਜਾਣੀ ਆਪਣੀ ਐਂ ਦੀ, ਇੱਥੇ ਤੇ ਐਂ ਦੀ। ਇੱਕ ਛੋਟਾ ਜਿਹਾ ਖਾਨਾ ਉਹ ਸਿਰੇ ਤੱਕ ਬਣ ਜਾਊਗਾ।
ਇੱਥੇ ਆਪਣੇ ਮੂਹਰੇ ਬਣ ਜਾਣਾ ਉਹ ਕਿਆ ਕਹਿੰਦੇ ਹੁੰਦੇ ਆ, ਟੀ ਵੀ ਪੈਨਲ ਬਣ ਜਾਣਾ ਇੱਥੇ ਵੀ। ਫਿਰ ਇੱਥੇ ਪਰਦੇ ਆ ਜਾਣੇ ਆਪਣੇ। ਮੋਟਰ ਗਈ ਆ ਚੱਲ। ਮੈਂ ਤਾਂ ਇਹ ਸੋਚਦਾ, ਸਤਿ ਸ੍ਰੀ ਅਕਾਲ ਜੀ, ਮੈਂ ਇਹ ਸੋਚਦਾ ਦੋ ਮੋਟਰ ਆਪਣੇ ਕੋਲ, ਇੱਕ ਮੋਟਰ ਇਹਦੇ ਵਿੱਚ ਪਾ ਲਓ, ਇੱਕ ਉੱਧਰ ਪੱਕੀ ਪੱਕੀ ਲੱਗੀ ਰਹਿਣ ਦਿਓ, ਠੀਕ ਨਹੀਂ?
ਸਤਿ ਸ਼੍ਰੀ ਅਕਾਲ ਜੀ।
ਜੇ ਬਦਲਦੇ ਨਾ ਉਹ ਚੱਕ ਥਲ ਹੋਈ ਜਾਂਦੀ ਫਿਰ।
ਹੂੰ।
ਇੱਕ ਆਪਾਂ ਇੱਧਰ ਲਾ ਕੇ ਰੱਖ ਲੈਂਦੇ, ਇੱਕ ਉੱਧਰ ਲਾ ਕੇ ਰੱਖ ਲੈਂਦੇ ਆ।
ਤੇ ਪਲੰਬਰ ਨੂੰ ਚਲਾਓ ਨਾ, ਇਹ ਫਿੱਟ ਕਰਕੇ ਜਾਊਗਾ।
ਨਹੀਂ, ਪੈਪ ਦਾ ਵੀ ਕਰਨਾ ਪੈਣਾ ਨਾ ਜੁਗਾੜ ਦੋਨਾਂ।
ਮੈਂ ਇੱਥੇ ਹੋ ਜਾਊਗਾ ਇਦਾਂ ਹੀ, ਇੱਥੇ ਹੀ ਹੋ ਜਾਊਗਾ।
ਹੈਂ, ਹਾਂ ਦੇਖਦਾ ਮੈਂ ਲਾਉਂਦਾ ਦਿਨ ਚ ਸਕੀਮ ਅੱਜ ਇਹ। ਉਹ ਜੀਤੇ ਬਾਈ, ਕਿਆ ਹਾਲ ਹੈ? I miss you, I miss you. ਕਹਿੰਦਾ ਨਹੀਂ, ਮੈਂ ਤਾਂ ਉੱਥੇ ਕੱਢ ਕੱਢ ਕੇ ਦੇਖੀ ਗਿਆ ਜਦ ਮੈਂ ਦਿੱਲੀ ਗਿਆ ਤਾਂ ਹੁਣ ਮੈਂ ਕਿਹਾ ਫਰੰਟ ਲੱਗੂਗਾ, ਦੇਖਾਂ ਕਿੰਨਾ ਕੁ ਹੋ ਗਿਆ। ਤੁਸੀਂ ਇੱਧਰ ਸਾਈਡ ਪਰ ਲੱਗ ਗਏ।
ਬਸ ਸਾਈਡ ਵਾਲਾ ਕਮਰਾ ਕੱਢ ਨੂੰ ਆਉਣਾ ਹੁਣ।
ਅੱਜ ਕਮਰਾ
ਹੂੰ।
ਚਲ ਆ ਬਸ ਸਹੀ ਹੈ ਇਹ। ਅੱਜ ਭਾਈ ਉਹਨਾਂ ਨੇ ਵੀ ਆਉਣਾ ਤੇਰਾ, ਆ ਵੀ ਆਉਣੇ ਨੂੰ ਫਿਰਦੇ ਆ।
ਮੈਂ ਤਾਂ ਪੜਦਾ ਮੈਂ ਜਾਂਦਾ।
ਜਦ ਤੱਕ ਫੁਰਤੀ ਜੀ ਮਾਰ ਕੇ ਨਾ, ਮੈਂ ਕਿਹਾ ਆਏ ਗਏ ਲੱਗਦਾ ਮੈਨੂੰ। ਰਾਤ ਉਹਦਾ ਮੈਸੇਜ ਆਇਆ ਤਾਂ ਹੁਣ ਫਾਲ ਸੀਲਿੰਗ ਉਹਨੂੰ ਮੈਂ ਬੁਲਾਇਆ ਤਾਂ ਜਦ ਬਾਈ ਇੱਧਰ ਮੂਹਰੇ ਲੱਗਿਆ, ਉਹ ਪਿੱਛੇ ਲੱਗਿਆ, ਉਹਨਾਂ ਨੇ ਕਿਹਾ ਵੀ ਆ ਜਾਓ, ਕਹਿੰਦਾ ਹੁਣ ਸਾਡੇ ਕੋਲ ਟਾਈਮ ਨਹੀਂ ਹੈਗਾ। ਹੁਣ ਅੱਜ ਉਹਨਾਂ ਨੇ ਆ ਜਾਣਾ, ਹੁਣ ਮੈਂ ਕਿਹਾ ਸਾਡੇ ਕੋਲ ਟਾਈਮ ਨਹੀਂ ਹੈਗਾ। ਫਿਰ ਚਾਲ ਤਾਂ ਫਿਰ ਇੱਦਾਂ ਹੀ ਬਣਦੀ ਹੈ ਬਾਈ। ਹਾਂ, ਇਹ ਸਾਈਡ ਪਰ ਤੇ ਦਿਖਾਉਂਦਾ ਤੁਹਾਨੂੰ ਹੁਣ, ਸਾਈਡ ਪਰ ਲੱਗ ਗਈ ਇਹਦੇ ਪਰ। ਇਹਦਾ ਫਿਰ ਜ਼ੀਰੋ ਲੈਵਲ ਹੈ ਨਾ,
ਹਾਂ, ਜ਼ੀਰੋ ਆ।
ਠੀਕ ਹੈ। ਇਹਦੇ ਬਰਾਬਰ ਹੀ ਜੋੜ ਦੇਣਾ।
ਉਹਦੇ ਬਰਾਬਰ ਜੁੜ ਜਾਣਾ ਉਧਰ, ਫਰਕ ਇੱਕ ਇੰਚ ਦਾ ਪੈ ਜਾਣਾ।
ਕਿੱਧਰ
ਉਹ ਉਧਰਲੇ ਦਰਵਾਜ਼ੇ ਤੋਂ
ਇੰਚ ਦਾ ਫਰਕ ਪਊ ਕਿੱਦਾਂ?
ਉੱਚਾ ਹੋ ਜਾਣਾ, ਮਤਲਬ ਆ ਇੱਧਰ ਤੇ
ਉਹ ਕਿਉਂ
ਇੱਕ ਇੰਚ ਉਹ ਢਾਲ ਨਹੀਂ ਜਾਂਦੀ ਇੱਧਰ ਨੂੰ।
ਨਹੀਂ? ਉਹ ਤਾਂ ਯਾਰ ਸਿਰੇ 'ਤੇ ਮਿਲਾ ਦੀ ਜਾ ਕੇ ਸਿਰੇ ਤੇ, ਹੈਂ ਉਹਦਾ ਯਾਰ ਭੈੜਾ ਲੱਗੂਗਾ ਫਿਰ ਯਾਰ।
ਨਹੀਂ, ਇਹ ਆਹ ਤਾਂ ਢਾਲ ਜਾਂਦੀ ਨਾ ਉਧਰ ਤੇ ਨੀਵਾਂ ਹੁੰਦਾ ਜਾਂਦਾ ਨਾ ਜਿਹੜਾ।
ਨਾ ਨਾ, ਇੱਥੇ ਤੇ ਇੱਥੇ ਤੇ ਐਂ ਢਾਲ ਲੈ ਜੀ ਨਾ ਉੱਧਰ ਨੂੰ।
ਇਹ ਇਹਨਾਂ ਦੀ ਢਾਲ ਨਹੀਂ ਚੱਲਣੀ ਹੈਗੀ, ਇਹਦੀ ਬਹੁਤ ਢਾਲ ਬਣ ਜਾਣੀ ਫਿਰ ਇਹਨਾਂ ਦੀ ਤਾਂ ਕਮਰਿਆਂ ਦੀ ਢਾਲ ਨਹੀਂ ਚੱਲਦੀ ਹੈਗੀ।
ਹੈਂ, ਚੱਲ ਦੇਖ ਲੈਂਦੇ ਆ।
ਟੱਕਰ ਤਾਂ ਬਣਨੀ ਹੋਆ ਇੰਨੀ ਕੁ ਤਾਂ।
ਹਾਂ।
ਆਹੀ ਮੈਂ ਮੂੰਹ ਤੇ ਪਹਿਲਾਂ ਨੀਰਾ ਲਾਇਆ ਜੀ।
ਅੱਛਾ।
ਵੀ ਕਮਰੇ ਨਾਲ ਨੀਵੇਂ ਰਹਿ ਜਾਵੇ।
ਚਲੋ ਦੇਖਦੇ ਹਾਂ। ਚੱਲ ਜਦ ਤੱਕ ਆਪਣਾ ਸਮਾਨ ਸਮੂਨ ਚੜਾ ਲੈਣਗੇ ਇੱਥੇ ਆ ਕੇ ਉਹ ਮੋਟਰ ਯਾਰ। ਨਾਲੇ ਮੈਂ ਕਿਹਾ ਨਾ ਜਾਂਦੇ ਉਹਨੂੰ ਢੱਕ ਜੇ ਕਰੋ ਦੇ ਲਾ, ਫੇਰ ਤੁਸੀਂ ਨੰਗਾ ਛੱਡ ਕੇ ਗਏ ਆ ਉਹ ਪਾਣੀ ਵਾਲਾ। ਧੰਮੇ ਦੀ ਕਲਾਸ ਲਾਉਂਦਾ ਮੈਂ।
ਪਾਣੀ ਘੱਟ ਆ।
ਹੈਂ, ਪਾਣੀ ਬਲ ਤਾਂ ਨਹੀਂ ਪਿਆ ਹੋਇਆ ਕੋਈ? ਟੂਟੀ ਪੂਰੀ ਵੀ ਆਈ ਹੋਈ ਆ। ਮੈਂ ਟੂਟੀ ਪੂਰੀ ਵੀ ਆਈ ਹੋਈ ਆ। ਹਾਂ ਰਾਜੂ, ਬਜਰੀ ਕਿੰਨਾ ਕੁੱਟਦੀ ਆ?
ਪਾਲ ਕਰ ਦੂੰਗਾ ਗੱਲਾਂ ਹੀ ਇਹ।
ਕੰਡੇ ਨੂੰ ਕਿਆ ਡੰਡੇ ਵੱਢ।
ਨਹੀਂ ਮੋਟਰ ਲਾਵਾਂ ਕਿ ਰਹਿਣ ਦਵਾਂ?
ਲਾਉਣਾ ਲਾ ਲਾ ਦਿਹਾੜੀ ਚ ਤਾਂ ਕੰਮ ਖਿੱਚ ਹੋ ਜੂਗਾ ਤੇਰਾ, ਮੈਂ ਥੋੜਾ ਸੌਖਾ ਹੋ ਜੂਗਾ।
ਤੇ ਥੱਲੇ ਖਿੱਚ ਦੇ।
ਕਹਿੰਦਾ ਸੱਚੀ ਮੈਂ ਦਿਹਾੜੀ ਤਾਂ ਵਧਾਉਣਾ ਜੀ।
ਹੈ।
ਦਿਹਾੜੀ ਵਧਾ ਦੇ।
ਹਫ਼ਤੇ ਜਦ ਕਹਿੰਦੇ ਨੇ ਇੰਨੇ ਰੱਖ ਦੇ, ਸਾਡੇ ਭਾਈ ਨੂੰ ਕਹਿੰਦੇ ਪੰਜ ਸੌ ਲੈ ਲੈ ਜੇ ਲੈਣਾ, ਨਹੀਂ ਜਾ ਕਰ।
ਹੁਣ ਮੈਂ ਕੋਠੇ ਪਰ ਚੜ੍ਹ ਨਹੀਂ ਸਕਦਾ, ਕੋਠੇ ਪਰ ਵੀ ਦੇਖਣਾ, ਕੋਠੇ ਪਰ ਵੀ ਟਾਇਲ ਲੱਗ ਰਹੀ ਨਾ ਆਪਣੀ। ਕੋਠੇ 'ਤੇ ਚੜ੍ਹਾਤੀ ਸਾਰੀ ਉਹਨਾਂ ਨੇ ਨਾ।
ਹਾਂਜੀ।
ਪਾਣੀ ਨੀ ਬੂਟੇ ਜਿਹਾ ਲੱਗਿਆ ਚੰਗੀ ਤਰ੍ਹਾਂ।
ਪਾਣੀ ਗਲਤੀ ਕਰਦੀ, ਉਹਦੇ ਵਿੱਚੇ ਪਾ ਲੈਣੀ ਸੀ ਸਿੱਧੀ ਉਹ। ਪਹਿਲਾਂ ਉੱਧਰ ਪਾਣੀ ਉੱਧਰ ਪਾਈ ਜਾਣਾ ਤਾਂ ਇੱਧਰ ਉੱਧਰ ਲੈ ਆਉਣਾ ਤਾਂ ਆਪਣਾ ਪਹਿਲਾਂ ਪਾਣੀ ਪੂਣੀ ਭਰ ਲਓ ਸਾਰਾ ਆਹ, ਉਹਦੇ ਵਿੱਚ ਪਾ ਲੈਣੀ ਥੱਲੇ ਟੈਂਕ ਵਿੱਚੇ,
ਹੈ। ਕਿਹੜਾ ਟੈਂਕੀ?
ਜਿਹੜੀ ਥੱਲੇ ਤਾਂ ਉਹਦੇ ਲੈਟਰਿੰਗ ਵਾਲੀ ਟੈਂਕੀ, ਉਹਦੇ ਵਿੱਚ ਤਾਂ ਪਾਣੀ ਸਹੀ ਚੜੀ ਜਾਂਦਾ।
ਉਹ ਉੱਥੇ ਚੰਗੀ ਤਰ੍ਹਾਂ ਨਹੀਂ ਨਾ ਪਿਆ ਹੋਇਆ ਜੋੜ ਜਿਹਾ। ਉਹ ਜਿਹੜੇ ਪਾਣੀ ਆਉਂਦਾ ਸਰਕਾਰੀ ਟੂਟੀ, ਉੱਥੇ ਜੋੜ ਜਿਹਾ ਚੰਗੀ ਤਰ੍ਹਾਂ ਨਹੀਂ ਲੱਗਿਆ।
ਹਾਂ, ਬਾਹਰ ਬਾਹਰ ਲੀਕ ਹੁੰਦੀ ਆ।
ਨਾ ਨਾ, ਉਰਾ ਹੀ ਲੱਗਦਾ ਬਹੁਤ ਟੂਲ ਪੰਪ ਕੋਲੇ।
ਹਾਂ
ਇਹਦਾ ਪੈਪ ਜਿਹਾ ਵਿਛਾਇਆ ਹੋਇਆ ਜੀ। ਹਵਾ ਹਵਾ ਹੀ ਲੈਂਦਾ ਤਾਂ ਹੀ ਘੱਟ ਆਉਂਦਾ।
ਹੈਂ, ਹਵਾ ਲ- ਹਵਾ ਨਿਕਲਦੀ ਮੇਰੇ ਕਹਿੰਦਾ ਵਿੱਚ ਨੂੰ।
ਹਵਾ ਹੀ ਲੈਂਦਾ। ਹੂੰ।
ਮੈਂ ਦੇਖਦਾ ਜਾ ਕੇ ਇੱਕ ਵਾਰੀ ਥੱਲੇ ਵੀ ਕਿਆ ਚੱਕਰ ਹੈ, ਚੱਕਰ ਹੈ, ਚੱਕਰ ਹੈ, ਚੱਕਰ ਹੈ।
ਅਰੇ ਇਹ
ਹੈਂ, ਉਹ ਤਾਂ ਹੀ ਕਹਿੰਦਾ ਥੱਲੇ ਤਾਂ ਨਾ ਉਹ ਟੈਂਕੀ 'ਚ ਪਾਉਂਦੇ ਪਾਣੀ ਆਪਾਂ ਯਾਰ।
ਮਾੜਾ ਜਿਹਾ ਉੱਚੀ ਆ, ਉਹ ਵਲ ਜਾ ਪਿਆ ਹੋਇਆ ਉਹਦੇ ਜਿਹੜਾ ਮੂਹਰੇ ਪੈਪ ਜਿਹਾ।
ਇੱਕ ਮਿੰਟ ਮੈਂ ਦੇਖਦਾ।
ਜਮਾਂ ਦੇਖਦੇ ਨਹੀਂ ਹੈਗੇ ਯਾਰ। ਦੇਖੀ ਤਾਂ ਮਾੜਾ ਜਿਹਾ ਹੈਂ, ਲੱਗ ਗਿਆ ਪੂਰਾ ਆਉਂਦਾ। ਉਹ ਮੂਹਰੇ ਤੇ ਘੁੱਟਣਾ। ਸਾਰੇ ਮਰਨੇ ਵਾਲੇ ਕੰਮ ਕਰਦੇ ਯਾਰ, ਬਸ ਚਲਤੀ ਕਾ ਨਾਮ ਗਾੜੀ ਕਰਿਆ ਹੋਇਆ ਇਹਨਾਂ ਨੇ। ਇੱਥੇ ਵੀ ਸਾਲਾ ਡਰ ਲੱਗਦਾ ਵੀ ਕਿਤੇ ਆ ਵੀ ਤਾਰ ਨਾ ਵਿੱਚ ਆਉਂਦੇ ਨੂੰ ਚਾਰੇ ਪਾਸੇ ਘੁਮਾਈ ਜਾਂਦੇ ਯਾਰ। ਹਾਂ ਮੈਂ ਦੇਖਦਾ ਮੈਚ ਅੱਜ, ਮੈਚ ਹੈ। ਅੱਛਾ, ਕਿੱਥੇ? ਅੱਛਾ ਅੱਛਾ, ਠੀਕ ਹੈ ਠੀਕ ਹੈ। ਪਾਣੀ ਵਧਿਆ
ਉਹ ਤੋਂ ਮੁੜ ਗਿਆ,
ਹਾਂ
ਉਹ ਤੋਂ ਮੁੜ ਗਿਆ।
ਲੰਘ ਗਿਆ, ਇੱਥੇ ਖੜਾ ਗੇੜਾ ਜਿਹਾ ਕੱਢ ਕੇ ਲੰਘ ਗਿਆ।
ਉਹ ਤਾਂ ਮਿੱਟੀ ਦੇਖਦਾ ਤਾਂ ਉੱਪਰ।
ਉਹਦੇ ਨਾਲ ਲੱਗੂਗਾ ਮੈਨੂੰ ਲੱਗਦਾ ਇਹ, ਧੰਮੇ ਨਾਲ ਲੱਗੂਗਾ ਮੈਨੂੰ ਲੱਗਦਾ ਇਹ।
ਹਾਂ ਵੀ ਉਹੀ ਕਹਿੰਦਾ, ਮਿੱਟੀ ਹਿੱਟ ਲੈਂਦਾ, ਉਹਨਾਂ ਨਾਲ ਫੋਨ ਕਰਿਆ ਤਾ ਹੁਣ। ਕਹਿੰਦਾ ਮੈਂ ਲੇਟ ਹੋ ਜਾਣਾ ਘੰਟਾ ਕੁ।
ਹੁਣ ਤਾਂ ਲੰਘੇ ਗਿਆ, ਮੁੜੇ ਗਿਆ ਉਹ। ਵਾਹ ਜੀ ਵਾਹ, ਜਿੱਤਿਆ ਕੰਮ ਖਿੱਚਿਆ ਪਿਆ ਤੈਂ ਤਾਂ। ਮੈਂ ਤਾਂ ਆਪਣੇ ਕੋਲ ਦੋ ਮੋਟਰਾਂ ਕਰਦੇ ਆ ਜੁਗਾੜ ਇਹ ਵੀ ਯਾਰ, ਉਹਦੇ ਮੂਹਰੇ ਤੇ ਐਂ ਕਰਕੇ ਉੱਧਰ ਬੰਦ ਕਰਕੇ ਇਸ ਦੇ ਬਾਰੇ ਸੋਚਦੇ ਹਾਂ, ਕਰਦੇ ਹਾਂ ਗੱਲਬਾਤ। ਮੈਂ ਤਾਂ ਦਿੱਲੀ ਗਿਆ ਹੋਇਆ ਸੀ, ਮੈਂ ਚੱਲ ਇੱਥੇ ਉਹ ਉਹਨੇ ਪਰਲੇ ਪਾਸੇ ਲੱਗ ਗਿਆ, ਮੈਂ ਫਿਰ ਇੱਧਰ ਵੀ ਲਾ ਦੂਗਾ ਫਿਰ ਕੈਮਰੇ 'ਚ ਪਤਾ ਲੱਗੀ ਜਾਊਗਾ। ਇੱਥੇ ਫਿਰ ਲੱਗਿਆ ਹੀ ਨਹੀਂ ਹੈਗਾ ਇਹ। ਚਲੋ ਮੈਂ ਮੁੜ ਕੇ ਆਉਂਦਾ ਹੁਣ, ਮੈਨੂੰ ਤਾਂ ਲੱਗੀ ਹੋਈ ਆ ਭੁੱਖ ਬਹੁਤ ਜ਼ਿਆਦਾ, ਪਹਿਲਾਂ ਰੋਟੀ ਖਾਵਾਂ ਫਿਰ ਇੱਧਰ ਲੱਗਦਾ ਸਾਰੇ ਕੰਮ ਪਰ। ਧੰਮਾ ਠੇਕ ਧੰਮੇ ਨੇ ਠੇਕਾ ਲੱਤਾ, ਹੁਣ ਆਪਣੀ ਮਰਜ਼ੀ ਨਾਲ ਆਊਗਾ ਉਹ, ਨਹੀਂ ਦਿਹਾੜੀ ਪਤਾ ਕੱਦਾ ਕੇ ਖੜਾ ਹੁੰਦਾ। ਚਲੋ ਕੋਈ ਨਹੀਂ, ਹੁਣ ਤਾਂ ਆਪਣਾ ਠੇਕਾ ਹੈ ਤੇ ਬਾਕੀ ਦੇਖਦਾ ਹੁਣ ਕਿਆ ਬਣਦਾ ਇੱਧਰ। ਸਾਰਾ ਹੀ ਕੰਮ ਉਲਟਾ ਪੁਲਟਾ ਹੋ ਗਿਆ, ਸਾਰਾ ਹੀ ਕੰਮ ਉਲਟਾ ਪੁਲਟਾ ਹੋਇਆ ਪਿਆ। ਦੋ ਦਿਨ ਮੈਂ ਇੱਥੇ ਹੈ ਨਹੀਂ ਸੀ, ਇੰਨੇ 'ਚ ਸਾਰਾ ਕੰਮ ਦੀ ਫਿਰ ਗੜਬੜੀ ਹੋ ਜਾਂਦੀ ਹੈ। ਇਹ ਸੋਨੀ ਨੂੰ ਕਹੂੰ ਵੀ ਆ ਵੀ ਯਾਰ ਇੱਥੇ ਕੂੜਾ ਸਾਫ਼ ਕਰਾਓ ਯਾਰ, ਬੰਦਾ ਲਾ ਕੇ ਇੱਥੇ ਉਹਨੂੰ ਲਾ ਕੇ ਨਾ ਵੀ ਚੱਕਣੇ ਵਾਲਾ। ਜਦ ਹਰੀ ਹਰੀ ਕੱਟ ਹੁੰਦੀ ਲੱਕੜੀ, ਬਹੁਤ ਡਸਟ ਉੱਡਦੀ ਇਹਦੇ ਨਾਲ ਤਾਂ, ਕਿਆ ਕਰੇ ਬੰਦਾ। ਚੱਲ ਮੁੜ ਕੇ ਮੈਂ ਫਿਰ ਇੱਧਰ ਆਉਂਦਾ ਪਹਿਲਾਂ, ਬਾਅਦ ਵਿੱਚ ਇੱਧਰ ਕੰਮ ਇਹਦਾ ਕਰਦਾ ਸਾਰਾ ਇਲਾਜ। ਇਹਨੂੰ ਕਰ ਦਈਏ ਬੰਦ। ਤੇ ਮੈਂ ਤਾਂ ਹੀ ਕਰਾਇਆ ਸੀ, ਮੈਂ ਕਿਹਾ ਇਹ ਕਮਰਾ ਆਪਣੇ ਜੋਗਾ ਹੋ ਜਾਊਗਾ। ਬਾਥਰੂਮ ਵੀ ਆਪਣਾ ਸਾਰਾ ਰੈਡੀ ਹੈ। ਮਲਟੀ ਨੇ ਕਰਵਾ ਦੀ, ਇਹਦਾ ਵੀ ਸਮਾਨ ਚੱਕ ਕੇ ਲੈ ਕੇ ਆਈਏ, ਇਹ ਫਿੱਟ ਕਰਾ ਲਈ, ਬਾਥਰੂਮ ਚਾਲੂ ਹੋ ਜੂ ਆਪਣਾ।
ਚੱਲ ਪਹਿਲਾਂ ਮੈਂ ਤਾਂ ਜਾ ਕੇ ਰੋਟੀ ਖਾਵਾਂ ਯਾਰ। ਤੇ ਅੱਜ ਦੀ ਲਾਈਵ ਵੀਡੀਓ ਸੀ ਜੀ, ਸਾਰਾ ਆਪਾਂ ਦੇਖ ਲਿਆ ਤੇ ਧੰਨਵਾਦ ਜੀ ਲਾਈਵ ਦੇਖਣ ਵਾਸਤੇ। ਦੇਖਾਂ ਕਿਆ ਬਣਿਆ, ਦਹੀਂ ਦਹੀਂ ਹੋਊਗਾ ਘਰਾਂ ਕਿ ਨਹੀਂ, ਦਹੀਂ ਦੇ ਕੇ ਆਉਣਾ ਪੈਣਾ, ਦੇਖਦਾ।